26 8 2025 ਨੂੰ ਪੀਐਸ اسلام آباد ਦੇ ਏਰੀਆ ਦੇ ਵਿੱਚ ਇੱਕ ਐਫਆਈਆ ਪੀਐਸ اسلام آباد ਪੁਲਿਸ ਸਟੇਸ਼ਨ ਇੱਥੇ ਕੈਫਆਦਰ ਹੋਈ ਸੀ 254 ਨੰਬਰ ਅੰਡਰ ਸੈਕਸ਼ਨ 125 ਪੀਐਨਐਸ ਤੇ 2554 ਨਾ ਅਮਜ਼ਾ ਇੱਕ ਵਾਰਦਾਤ ਹੋਈ ਸੀ ਜਿਹਦੇ ਚ ਤਿੰਨ ਜਨਿਆਂ ਨੇ ਇੱਕ ਬਿਲਡਿੰਗ ਦੇ ਉੱਪਰ ਫਾਇਰ ਕੀਤਾ ਸੀਗਾ ਜਿਹਦੇ ਜਿਸ ਬਿਲਡਿੰਗ ਦੇ ਵਿੱਚ ਗ્રાਉਂਡ ਫਲੋਰ ਤੇ ਸਲੂਨ ਹੈ ਤੇ ਉੱਪਰ ਇੱਕ ਇਮੀਗ੍ਰੇਸ਼ਨ ਦਾ ਆਫਿਸ ਹੈ ਤੇ ਇਹ 12 ਵਜੇ ਦੇ ਕਰੀਬ ਵਾਰਦਾਤ ਹੋਈ ਸੀ ਜਿਵੇਂ ਪੁਲਿਸ ਨੂੰ ਪਤਾ ਚੱਲਿਆ ਅ ਐਸਪੀ ਐ ਏਡੀਐਸਪੀ ਸਿਟੀ 1 ਸ਼੍ਰੀ ਵਿਸ਼ਾਲਜੀਤ ਜੀ ਐ ਏਸੀਪੀ ਸੈਂਟਰਲ ਅ ਜਸਪਾਲ ਸਿੰਘ ਜੀ ਇਹਨਾਂ ਨੇ ਟੀਮਸ ਬਣਾਈਆਂ ਪੁਲਿਸ ਸਟੇਸ਼ਨ ਐ ਸਲਾਮਾਬਾਦ ਦੇ ਏਰੀਆ ਦੇ ਵਿੱਚ ਤੇ ਉਹ ਵਰਕ ਅਪਾਨ ਕਰਨਾ ਸ਼ੁਰੂ ਕੀਤਾ ਤੇ 33 ਨੂੰ ਅਸੀਂ ਤਿੰਨ ਬੰਦੇ ਨੈਪ ਕੀਤੇ ਤੇ ਇੱਕ ਦਾ ਨਾਮ ਹੈ ਾਰਮਾਨ ਠਾਕੁਰ ਜਿਹਦੀ ਉਮਰ ਤਕਰੀਬਨ 18 ਸਾਲ ਤੋਂ ਥੋੜੇ ਮਹੀਨੇ ਉੱਪਰ ਹੈ ਤੇ ਉਹ ਉਹਦੇ ਨਾਲ ਦੋ ਜੁਵਨਾਈਲ ਵੀ ਸੀਗੇ ਤੇ ਉਹਨਾਂ ਦੀ ਪੁੱਛ ਕੇ ਇਸ ਤੋਂ ਸਾਨੂੰ ਪਤਾ ਚੱਲਿਆ ਕਿ ਾਰਮਾਨ ਠਾਕੁਰ ਨੂੰ ਵਾਰਦਾਤ ਤੋਂ ਤਕਰੀਬਨ 15-20 ਦਿਨ ਪਹਿਲਾਂ ਇੱਕ ਟੈਲੀਗ੍ਰਾਮ ਐਪ ਤੇ ਇੱਕ ਅਨਨੋਨ ਹੈਂਡਲਰ ਦਾ ਮੈਸੇਜ ਆਇਆ ਸੀਗਾ ਤੇ ਉਹਨੇ ਕਿਹਾ ਸੀਗਾ ਕਿ ਤੈਨੂੰ ਮੋਟਰਸਾਈਕਲ ਵੀ ਪ੍ਰੋਵਾਈਡ ਕਰਾਂਗੇ ਪਿਸਤਲ ਵੀ ਪ੍ਰੋਵਾਈਡ ਕਰਾਂਗੇ ਤੇ ਅਸੀਂ ਪੈਸੇ ਵੀ ਪ੍ਰੋਵਾਈਡ ਕਰਾਂਗੇ ਤੇ ਦੋ ਇੱਕ ਵਾਰਦਾਤ ਤੋਂ ਇਨਜਾਮ ਦੇਣਾ ਜਿਹਦੇ ਵਿੱਚ ਕਿਸੇ ਜਾਨੀ ਨੁਕਸਾਨਦਗੀ ਪਰ ਓਪਨ ਫਾਇਰ ਕਰਨਾ ਇੱਕ ਬਿਲਡਿੰਗ ਦੇ ਵਿੱਚ ਤੇ ਇਹਨਾਂ ਨੇ ਇਹਨੇ ਆਪਣੇ ਨਾਲ ਦੋ ਸਾਥੀ ਇਕੱਠੇ ਕੀਤੇ ਜਿਹੜੇ ਜਮਨਾਈਲ ਨੇ ਉਹਨਾਂ ਦਾ ਅਸੀਂ ਨਾਮ ਨਹੀਂ ਲੈ ਸਕਦੇ ਤੇ ਇਹਨਾਂ ਨੇ 26 ਤਰੀਕ ਨੂੰ ਵਾਰਦਾਤ ਕੀਤੀ ਤੇ ਉਸ ਤੋਂ ਬਾਅਦ ਵਾਰਦਾਤ ਕਰਕੇ ਫਰਾਰ ਹੋ ਗਏ ਤੇ ਇਹ ਦੋ ਚਾਰ ਦਿਨਾਂ ਲਈ ਉਤਰਾਖੰਡ ਰੋੜਕੀ ਵੀ ਚਲੇ ਗਏ ਸੀਗੇ ਤੇ ਸਾਡੀ ਟੀਮ ਨੇ ਪੂਰਾ ਫੋਲੋਅ ਅਪ ਕੀਤਾ ਤੇ ਇਹਨਾਂ ਨੂੰ 31 ਤਰੀਕ ਨੂੰ ਅਰੈਸਟ ਕੀਤਾ ਪਹਿਲਾਂ ਅਸੀਂ ਏਰਮਾਨਤਿਕ ਜੁਵਨਾਈਲ ਨੂੰ ਕੀਤਾ ਥੋੜੇ ਘੰਟਿਆਂ ਬਾਅਦ ਅਸੀਂ ਦੂਸਰੇ ਜੁਵਨਾਈਲ ਨੂੰ ਵੀ ਅਰੈਸਟ ਕਰ ਲਿਆ ਸੀਗਾ ਤੇ ਸਾਨੂੰ ਪਤਾ ਚੱਲੇ ਕਿ ਉਹਨਾਂ ਨੂੰ ਆਪਣੇ ਇਹਨਾਂ ਦੇ ਹੈਂਡਲਰ ਦਾ ਵੀ ਫੋਨ ਆਇਆ ਸੀਗਾ ਕਿ ਤੁਸੀਂ ਗਲਤ ਥਾਂ ਤੇ ਵਾਰਦਾਤ ਕੀਤੀ ਹੈ ਤੇ ਤੁਸੀਂ ਸਹੀ ਬਿਲਡਿੰਗ ਤੇ ਨਹੀਂ ਨਿਸ਼ਾਨਾ ਲਾਇਆ ਤੇ ਉਹ ਹੁਣ ਅਸੀਂ ਇਹਨਾਂ ਦਾ ਹੋਰ ਇਨਵੈਸਟੀਗੇਟ ਕਰ ਰਹੇ ਹਾਂ ਮੈਟਰ ਤੇ ਇਹਦੇ ਨਾਲ ਨਾਲ ਹੀ ਸਾਨੂੰ ਇੱਕ ਗਲੌਕ ਪਿਸਟਲ ਜਿਹੜਾ ਮੇਡ ਇਨ ਚਾਈਨਾ ਉਹ ਰਿਕਵਰ ਹੋਇਆ ਇੱਕ ਮੋਟਰਸਾਈਕਲ ਰਿਕਵਰ ਹੋਇਆ ਤੇ 6 ਲਾਈਵ ਕਾਟੇਜਸ ਵੀ ਰਿਕਵਰ ਹੋਏ ਆ ਤੇ ਜਿਹੜੇ ਇਹਨਾਂ ਨੂੰ ਮੋਟਰਸਾਈਕਲ ਤੇ 20000 ਰੁਪਏ ਮਿਲੇ ਸੀ ਉਹ ਅੰਮ੍ਰਿਤਸਰ ਕਮਿਸ਼ਨਰੇਟ ਡਾਊਟਸਕਰਟਸ ਤੋਂ ਇਹਨਾਂ ਨੂੰ ਇੱਕ ਹੈਂਡਲਰ ਨੇ ਇਹਨਾਂ ਨੂੰ ਮੈਸੇਜ ਆਇਆ ਸੀ ਟੈਲੀਗ੍ਰਾਮ ਐਪ ਤੇ ਅੰਮ੍ਰਿਤਸਰ ਕਮਿਸ਼ਨਰੇਟ ਡਾਊਟਸਕਰਟਸ ਤੇ ਗਏ ਉਥੇ ਐਕਸਪਰਟ ਕਰੇ ਦੋ ਜਨੇ ਆਏ ਤੇ ਉਹਨਾਂ ਨੇ ਇੱਕ 20000 ਰੁਪਇਆ ਤੇ ਆਪਣਾ ਮੋਟਰਸਾਈਕਲ ਇਹਨਾਂ ਨੂੰ ਡਿਲੀਵਰ ਕੀਤਾ ਤੇ ਥੋੜੇ ਦਿਨਾਂ ਬਾਅਦ ਕਥੂ ਨੰਗਲ ਅੰਮ੍ਰਿਤਸਰ ਦਿਹਾਤੀ ਦੇ ਏਰੀਆ ਦੇ ਵਿੱਚ ਇਹਨਾਂ ਨੂੰ ਇੱਕ ਪਿਸਤਲ ਤੇ ਨਾਲ ਲਾਈਫ ਘਟ ਜਿਸ ਵੀ ਡਿਲੀਵਰ ਹੋਏ ਫਿਰ ਉਹਨਾਂ ਨੇ ਵਾਪਸ ਆ ਕੇ ਤੇ ਬਾਤਾਂ ਨੂੰ ਇੰਜ਼ਾਮ ਦਿੱਤਾ ਧੰਨਵਾਦ